ਆਦਮਪੁਰ ਦੀਆਂ ਗਲੀਆਂ 'ਚ ਇਹ ਟੇਲਰ ਸ਼ਾਪ, ਜਿੱਥੇ ਬਵੰਜਾ ਸਾਲ ਤੋਂ ਵੱਡੇ ਭਰਾ ਜੀ ਸਿਲਾਈ ਕਰ ਰਹੇ ਨੇ ਤੇ ਚੌਂਤੀ ਸਾਲ ਤੋਂ ਉਹਨਾਂ ਦੇ ਹੀ ਨਿੱਕੇ ਭਰਾ ਵੀ ਸਿਲਾਈ ਕਰ ਰਹੇ ਨੇ। ਇਹ ਉਹ ਸ਼ਾਪ ਹੈ ਜੋ ਇਹਨਾਂ ਦੋਨਾਂ ਭਰਾਵਾਂ ਦੇ ਪਿਤਾ ਜੀ ਸਰਦਾਰ ਅਜੀਤ ਸਿੰਘ ਜੀ ਨੇ ਸੰਨ ਉੱਨੀ ਸੌ ਬਵੰਜਾ ਵਿੱਚ ਸ਼ੁਰੂ ਕੀਤੀ ਸੀ, Ajit Singh ladies and gents tailor Pandori ਵਾਲੇ। ਇਹ ਕਹਿੰਦੇ ਨੇ ਕਿ ਅੱਜ ਕੱਲ੍ਹ ਦੇ ਕੱਪੜੇ ਨੇ ਵੀ ਅੱਜ ਕੱਲ੍ਹ ਦੇ ਲੋਕਾਂ ਵਾਂਗ ਰੰਗ ਬਦਲ ਲਏ ਨੇ। ਇਹ ਮੰਨਦੇ ਨੇ ਲੋਕਲ ਦਰਜੀ ਦੀ ਜਗ੍ਹਾ ਮਾਲ ਨਹੀਂ ਲੈ ਸਕਦੇ। ਆਓ ਕਰਦੇ ਹਾਂ ਇਹਨਾਂ ਕਮਾਲ ਦੇ ਦਰਜੀ ਕਾਰੀਗਰਾਂ ਦੇ ਨਾਲ ਹੋਰ ਵੀ ਬਹੁਤ ਸਾਰੀਆਂ ਗੱਲਾਂ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਸਤਨਾਮ ਸਿੰਘ ਜੀ।
ਕਿੰਨੇ ਸਾਲ ਹੋ ਗਏ ਤੁਹਾਨੂੰ?
ਬਵੰਜਾ ਸਾਲ ਹੋ ਗਏ ਜੀ।
ਸ਼ੁਰੂ ਤੋਂ ਤੁਹਾਡੀ ਸ਼ਾਪ ਇੱਥੇ ਹੀ ਆ?
ਹਾਂਜੀ, ਇੱਥੇ ਜੀ।
ਕਿਹੜੇ ਕਿਹੜੇ ਕੱਪੜੇ ਸੀਂਦੇ ਹੋ ਤੁਸੀਂ?
ਲੇਡੀਜ਼ ਜੈਂਟਸ ਦੋਨੋਂ ਹੀ।
ਦੋਨਾਂ ਦੇ?
ਹਾਂਜੀ।
ਤੇ ਜਿੱਦਾਂ ਹੁਣ ਕਾਫੀ ਚੇਂਜ ਆ ਗਿਆ ਨਾ, ਅ, ਅਸੀਂ ਦੇਖਦੇ ਹਾਂ ਮਾਲਸ ਆ ਗਏ ਜਾਂ ਹੋਰ ਚੀਜ਼ਾਂ ਆ ਗਈਆਂ, ਉਸ ਤੋਂ ਬਾਅਦ ਤੁਹਾਨੂੰ ਲੱਗਦਾ ਤੁਹਾਨੂੰ ਸਟਿਚਿੰਗ ਨੂੰ ਕੋਈ ਫਰਕ ਪਿਆ ਬਾਜ਼ਾਰ ਨੂੰ?
ਹਾਂਜੀ। ਹਾਂ ਹਾਂਜੀ। ਨਹੀਂ, ਸਾਨੂੰ ਕੋਈ ਫਰਕ ਨਹੀਂ, ਜਿਹੜਾ ਫਿਟਿੰਗ ਤਾਂ ਫਿਰ ਸਾਡੇ ਹਿਸਾਬ ਨਾਲ ਨਾਪ ਲਵਾਂਗੇ ਤਾਂ ਆਊਗੀ।
ਤੁਹਾਡਾ ਖਾਨਦਾਨੀ ਕੰਮ ਸੀ ਇਹ?
ਹਾਂਜੀ।
ਬਚਪਨ ਤੋਂ ਤੁਸੀਂ ਪੜ੍ਹਾਈ ਵੀ ਕੀਤੀ?
ਜੀ।
ਕਿੰਨਾ ਪੜ੍ਹੇ ਹੋ?
ਦਸ ਪੜ੍ਹਿਆ ਮੈਂ।
ਮੈਨੂੰ ਨਾ ਦੇਖ ਕੇ ਹੀ ਲੱਗ ਰਿਹਾ ਸੀਗਾ ਕਿ ਮੈਂ ਕਿਹਾ ਬਾਪੂ ਜੀ ਕਾਫੀ ਪੜ੍ਹੇ ਲਿਖੇ ਲੱਗਦੇ, ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਦਸਵੀਂ ਵੀ ਕੋਈ ਆਮ ਬੰਦਾ ਨਹੀਂ ਕਰ ਸਕਦਾ ਸੀ।
ਹਾਂਜੀ, ਦਸ ਪੜ੍ਹਿਆ ਜੀ। ਹਾਂਜੀ ਨਹੀਂ ਕਰਦੇ ਸੀ, ਨਹੀਂ ਕਰਦੇ।
ਤੇ ਤੁਹਾਡੇ ਹੁਣ ਗਾਂਹ ਫੈਮਿਲੀ 'ਚ ਕੋਈ ਕਰ ਰਿਹਾ ਇਸ ਕੰਮ ਨੂੰ?
ਨਹੀਂ ਜੀ।
ਬੱਚੇ?
ਬੱਚੇ ਕੁਛ ਬਾਹਰ ਚਲੇ ਗਏ ਆ ਅਤੇ ਕੁਛ ਆਪਣੀ ਆਪਣੀ ਜੋਬ ਕਰਦੇ, ਜਾਣੀ ਸਾਡਾ ਟੇਲਰ ਦਾ ਕੰਮ ਨਹੀਂ ਕੀਤਾ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ?
ਬਹੁਤ ਵਧੀਆ ਜੀ, ਬਹੁਤ ਵਧੀਆ।
ਮੈਂ ਆਦਮਪੁਰ ਦੇ ਬਾਜ਼ਾਰ ਚੋਂ ਲੰਘ ਰਹੀ ਸੀ, ਇੱਕ ਮੈਂ ਦੇਖਿਆ ਕਿ ਮੈਨੂੰ ਲੱਗਾ ਬਹੁਤ ਕੋਈ ਪੁਰਾਣੀ ਦੁਕਾਨ ਹੈ, ਕੋਈ ਪੁਰਾਣੇ ਕਾਰੀਗਰ ਕੰਮ ਕਰ ਰਹੇ ਆ।
ਹਾਂਜੀ ਹਾਂਜੀ।
ਤੁਹਾਨੂੰ ਕਿੰਨੇ ਸਾਲ ਹੋ ਗਏ?
ਭੈਣ ਜੀ, ਇਹ ਦੁਕਾਨ ਜਿਹੜੀ ਆ ਨਾ ਸਾਡੀ, ਉੱਨੀ ਸੌ ਬਵੰਜਾ ਦੇ ਵਿੱਚ ਸਰਦਾਰ ਅਜੀਤ ਸਿੰਘ ਮੇਰੇ ਫਾਦਰ ਸਾਹਿਬ, ਉਹਨਾਂ ਨੇ ਉੱਨੀ ਸੌ ਬਵੰਜਾ ਦੇ ਵਿੱਚ ਇਹ ਦੁਕਾਨ ਸ਼ੁਰੂ ਕੀਤੀ।
ਜੀ। ਜੀ।
ਉਸ ਤੋਂ ਉਪਰੰਤ ਮੇਰੇ ਵੱਡੇ ਵੀਰ ਜੀ ਇਕਹੱਤਰ ਦੇ ਵਿੱਚ ਆਏ, ਮੇਰਾ ਸੱਤਰ ਦਾ ਜਨਮ ਹੈ ਤੇ ਮੈਨੂੰ ਹੋ ਗਏ ਚੌਂਤੀ ਸਾਲ ਹੋ ਗਏ, ਚੌਂਤੀ ਸਾਲ ਹੋ ਗਏ ਦੁਕਾਨ ਤੇ।
ਜੀ। ਚੌਂਤੀ ਸਾਲ।
ਜੋ ਵੀ ਮੈਂ ਕੰਮਕਾਰ ਸਿੱਖਿਆ ਆਪਣੇ ਫਾਦਰ ਸਾਹਿਬ ਤੇ ਬ੍ਰਦਰ ਤੋਂ ਹੀ ਸਿੱਖਿਆ ਤੇ ਮਹਾਰਾਜ ਨੇ ਬਹੁਤ ਵਧੀਆ ਰੋ- ਰੋਟੀ ਬਖਸ਼ੀ ਆ।
ਵਾਹਿਗੁਰੂ।
ਅਕਾਲ ਪੁਰਖ ਦੀ ਬਹੁਤ ਬਹੁਤ ਮਹਾਰਾਜ ਦਾ ਧੰਨਵਾਦ ਆ। ਸਾਡੇ ਵਿਰਸੇ ਦੇ ਵਿੱਚ ਸਾਡੇ ਦਾਦਾ ਜੀ ਵੀ ਇਹੋ ਹੀ ਕੰਮ ਕਰਦੇ ਰਹੇ, ਫਾਦਰ ਸਾਹਿਬ ਵੀ, ਤੇ ਉਸ ਤੋਂ ਉਪਰੰਤ ਇਹ ਚੌਥੀ ਸਮਝ ਲਓ ਪੀੜ੍ਹੀ ਚੱਲ ਰਹੀ ਆ ਤੇ ਮੇਰਾ ਬੇਟਾ ਇੰਗਲੈਂਡ ਆ, ਉਹਨੇ ਕੰਮ ਨਹੀਂ ਸਿੱਖਿਆ।
ਜੀ। ਹੂੰ। ਪਰ ਇਹ ਕਿ ਤੁਹਾਨੂੰ ਲੱਗਦਾ ਕਿ ਚਮਚਮ ਕਰਦੀਆਂ ਸ਼ੀਸ਼ੇ ਦੀਆਂ ਦੁਕਾਨਾਂ, ਮਹਿੰਗੇ ਮਹਿੰਗੇ ਕੱਪੜੇ, ਇੱਕ ਦੋ ਦਿਨ ਦਾ ਹੀ ਚਾਅ ਪੂਰਾ ਕਰ ਸਕਦੇ ਆ, ਡੇਲੀ ਨੀਡਸ ਤੁਹਾਡੀਆਂ ਉਹ ਇੰਨੇ ਮਹਿੰਗੇ ਕੱਪੜੇ ਜਾਂ ਫਿਰ ਉਹ ਵੱਡੀਆਂ ਵੱਡੀਆਂ ਦੁਕਾਨਾਂ ਪੂਰੀਆਂ ਕਰ ਦਿੰਦੀਆਂ?
ਇੱਦਾਂ ਆ ਨਾ, ਦੇਖੋ ਜਿਹੜੀ ਫਿਟਿੰਗ ਆ ਉਹ ਦਰਜੀ ਦੇ ਕੋਲ ਆਊਗੀ, ਕੋਈ ਵੀ ਜਾਂ ਫਰੋਕ ਆ ਜਾਂ ਕੋਈ ਸੂਟ ਆ ਜਾਂ ਕੋਈ ਕਮੀਜ਼ ਪਜਾਮਾ ਆ, ਦਰਜੀ ਦੇ ਕੋਲ ਆਊਗਾ ਤਾਂ ਉਹਦੀ ਫਿਟਿੰਗ ਵਧੀਆ ਬਣੂਗੀ।
ਬਹੁਤ।
ਰੈਡੀਮੇਡ ਠੀਕ ਆ, ਲੜਕੇ ਲੜਕੀਆਂ ਪਾਉਂਦੇ ਆ ਹਨਾ, ਤੇ ਬਜ਼ੁਰਗ ਵੀ ਲੈ ਕੇ ਪਾਉਂਦੇ ਆ, ਪਰ ਉਹ ਝੱਲੇ ਜਿਹੇ ਲੱਗਦੇ ਆ।
ਠੀਕ ਹੈ ਨਾ? ਜਿਹੜੀ ਫਿਟਿੰਗ ਅਸਲੀ ਫਿਟਿੰਗ ਦਰਜੀ ਦੇ, ਜਿੰਨਾ ਚਿਰ ਦਰਜੀ ਦੀ ਮਸ਼ੀਨ ਚੋਂ ਕੱਪੜਾ ਨਹੀਂ ਲੰਘਦਾ, ਓਨਾ ਚਿਰ ਨਹੀਂ ਹੁੰਦੀ। ਕਈ ਵਾਰੀ ਸਾਡੇ ਆਪਣੇ ਹੀ ਖਾਸ ਗਾਹਕ ਆ ਜਾਂਦੇ ਆ, ਭਾਈ ਸਾਹਿਬ ਜੀ ਆਹ ਪੈਂਟ ਦੀ ਜਾਂ ਸ਼ਰਟ ਦੀ ਫਿਟਿੰਗ ਕਰੋ। ਅਸੀਂ ਉਹਨਾਂ ਦੇ ਕੋਲੋਂ ਫਿਰ ਆਪਣੇ ਜਿੰਨਾ ਜੋ ਵਾਜਬ ਰੇਟ ਬਣਦਾ ਲੈ ਕੇ ਅਸੀਂ ਫਿਟਿੰਗ ਕਰਕੇ ਦੇ ਦਈਦੀ ਆ।
ਕਿੰਨੇ ਵਜੇ ਖੁੱਲ ਜਾਂਦੀ ਦੁਕਾਨ ਤੁਹਾਡੀ ਸਵੇਰ ਨੂੰ?
ਸਵੇਰ ਨੂੰ ਸਾਢੇ ਕੁ ਅੱਠ ਵਜੇ ਦੁਕਾਨ ਖੁੱਲ੍ਹ ਜਾਂਦੀ ਹੈ ਅਤੇ ਪੌਣੇ ਅੱਠ ਵਜੇ ਸ਼ਾਮ ਨੂੰ ਬੰਦ ਹੁੰਦੀ ਹੈ। ਅਤੇ ਦੋਨੇ ਭਰਾ ਪਰਿਵਾਰ ਇਕੱਠਾ ਮਿਲ ਕੇ ਆਪਾਂ ਨਾ ਕੋਈ ਨਾ ਕੋਈ ਨਵੀਂ ਚੀਜ਼ ਖਾਣੀ ਜਾਂ ਆਪਣਾ ਇਕੱਠੇ ਬਹਿਣਾ, ਇਕੱਠੇ ਰਹਿਣਾ, ਅਤੇ ਅਸੀਂ ਜੁਆਇੰਟ ਫੈਮਿਲੀ ਹਾਂ। ਬਹੁਤ ਫਰਕ ਆਇਆ। ਪਹਿਲਾਂ ਕੱਪੜਾ ਜਿਹੜਾ ਸੀ ਉਹ ਕਾਟਨ ਜ਼ਿਆਦਾ ਚੱਲਦਾ ਸੀ, ਸੂਤੀ ਚੱਲਦਾ ਸੀ।
ਜੀ।
ਹੁਣ ਕੱਪੜਾ ਇਹੋ ਜਿਹਾ ਆ ਗਿਆ, ਜਿੱਦਾਂ ਦੁਨੀਆ ਰੰਗ ਬਦਲਦੀ, ਇੱਦਾਂ ਹੀ ਕੱਪੜੇ ਨੇ ਵੀ ਰੰਗ ਬਦਲ ਲਏ। ਕੱਪੜੇ ਦੇ ਨਾਂ ਹੀ ਨਹੀਂ ਸਾਨੂੰ ਪਤਾ। ਕੋਈ ਇੱਕ ਬਜ਼ੁਰਗ ਆਏ, ਕਹਿੰਦੇ ਆਹ ਕਿਹੜਾ ਕੱਪੜਾ ਆ? ਮੈਂ ਕਿਹਾ ਸਵੈਸ ਕਾਟਨ। ਕਹਿੰਦੇ ਬੈਸ ਕਾਟਨ। ਅਤੇ ਇੱਦਾਂ ਮਤਲਬ ਕੱਪੜੇ ਦਾ ਕੁਆਲਿਟੀ ਦਾ ਪਤਾ ਹੀ ਨਹੀਂ ਲੱਗਦਾ ਵੀ ਕਿਹੜੀ ਕੁਆਲਿਟੀ ਆ। ਗੀਜ਼ਾ ਕਾਟਨ ਆ ਗਈ, ਸਮਰ ਕੂਲ ਆ ਗਈ, ਹੋਰ ਵੀ ਬਹੁਤ ਸਾਰੀਆਂ ਕੁਆਲਿਟੀਆਂ ਆ ਗਈਆਂ ਕਿ ਸਾਡੇ ਦਿਮਾਗ ਦੇ ਵਿੱਚ ਹੀ ਨਹੀਂ ਬਹਿੰਦੀਆਂ ਕਿ ਕਿਹੜੀ ਕਿਹੜੀ ਕੁਆਲਿਟੀ ਆ ਕੱਪੜੇ ਦੀ।
ਜੀ।
ਪਰ ਅਸੀਂ ਜਿਹੜਾ ਵੀ ਕੱਪੜਾ ਆਉਂਦਾ, ਅਸੀਂ ਉਹਨੂੰ ਬੜੇ ਚਾਅ ਦੇ ਨਾਲ ਬਣਾਈਦਾ, ਸੀਂਦਾ ਅਸੀਂ, ਕਿਉਂਕਿ ਸਾਡੀ ਮਸ਼ੀਨ 'ਚੋਂ ਕੱਪੜਾ ਲੰਘਣਾ ਚਾਹੀਦਾ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਫਤਿਹ।